Punjab ਸਰਕਾਰ ਨੇ ਜਿਸ ਤਰ੍ਹਾਂ Punjab ਵਾਸੀਆਂ ਨਾਲ ਵਾਅਦਾ ਕੀਤਾ ਸੀ ਕਿ ਜੋ ਵੀ ਵਿਅਕਤੀ ਨਸ਼ਾ ਤਸਕਰੀ ਵਿੱਚ ਇਨਵੋਲਵ ਹੈ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਸਾਰਾ Punjab ਜਾਣਦਾ ਹੈ ਕਿ Punjab ਵਿੱਚ ਨਸ਼ੇ ਦਾ ਕਾਰੋਬਾਰ BikramMajithia ਨੇ ਸ਼ੁਰੂ ਕੀਤਾ ਸੀ। Punjab 'ਚ ਤਾਂ ਲੋਕ ਦੱਸਦੇ ਹਨ ਕਿ ਇੰਟਰਨੈਸ਼ਨਲ ਡਰੱਗਸ ਤਸਕਰ ਇਸ ਦੇ ਘਰ ਆ ਕੇ ਰੁਕਦੇ ਸਨ। ਪੁਲਿਸ ਦੇ ਕਿਸੇ ਅਧਿਕਾਰੀ ਕੋਲੋਂ ਪੁੱਛ ਲਵੋ, ਉਹ ਦੱਸ ਦੇਵੇਗਾ ਕਿ ਜਿਹੜਾ ਆਪਣੀ ਗੱਡੀ ਦੇ ਵਿੱਚ ਨਸ਼ਾ ਟਰਾਂਸਪੋਰਟ ਕਰਦਾ ਸੀ। ਮੰਤਰੀ ਰਹਿੰਦੇ ਹੋਏ ਇਸਨੇ ਕਰੋੜਾਂ ਰੁਪਏ ਕਮਾਏ। ਅੰਡਰਵਰਲਡ ਨਾਲ ਵੀ ਇਸਦੇ ਰਿਸ਼ਤੇ ਬਣੇ ਰਹੇ BikramMajithia ਦੇ। ਅੱਜ ਤੱਕ ਕਿਸੇ ਸਰਕਾਰ ਨੇ ਇਸ 'ਤੇ ਹੱਥ ਪਾਉਣ ਦੀ ਹਿੰਮਤ ਨਹੀਂ ਕੀਤੀ। ਕਾਂਗਰਸ ਸਰਕਾਰ ਨੇ ਤਾਂ ਇਸ ਦੇ ਨਾਲ ਜਿਹੜਾ ਸੈਟਿੰਗ ਕਰ ਲਈ ਸੀ। ਅੱਜ Punjab ਲਈ ਇੱਕ ਵੱਡਾ ਦਿਨ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ Punjab ਦੇ ਨੌਜਵਾਨ ਨੂੰ ਬਰਬਾਦ ਕਰਨ ਵਾਲੇ ਇਸ ਵਿਅਕਤੀ ਖਿਲਾਫ ਜਿਹੜੀ ਵੱਡੀ ਕਾਰਵਾਈ ਕੀਤੀ ਹੈ। ਸੋ ਸੂਤਰਾਂ ਦੇ ਅਨੁਸਾਰ ਇਹ ਵੀ ਪਤਾ ਚੱਲਿਆ ਕਿ ਅਕਾਲੀ ਨੇਤਾ BikramMajithia ਕੋਲੋਂ 500 ਕਰੋੜ ਰੁਪਏ ਦੇ ਲੈਣ ਦੇਣ ਨਾਲ ਜੁੜੇ ਹੋਏ ਦਸਤਾਵੇਜ਼ ਮਿਲੇ ਹਨ। 2007 ਤੋਂ ਲੈ ਕੇ 2009 ਦੇ ਦਰਮਿਆਨ 161 ਕਰੋੜ ਰੁਪਏ ਦੀ ਨਕਦੀ ਦੇ ਲੈਣ ਦੇਣ ਦੇ ਦਸਤਾਵੇਜ਼ ਮਿਲੇ ਹਨ। ਵਿਦੇਸ਼ੀ ਸ਼ੈੱਲ ਕੰਪਨੀਆਂ ਰਾਹੀਂ 141 ਕਰੋੜ ਰੁਪਏ ਦੀ ਕਮਾਈ ਦਾ ਖੁਲਾਸਾ ਹੋਇਆ ਹੈ। 194 ਕਰੋੜ ਰੁਪਏ ਦੀ ਜਿਹੜੀ ਜਾਇਦਾਦ ਖਰੀਦੀ ਗਈ, ਜਿਸ ਦੀ ਆਮਦਨ ਦਾ ਕੋਈ ਵੈਧ ਸਰੋਤ ਨਹੀਂ ਮਿਲਿਆ। 237 ਕਰੋੜ ਦੀਆਂ ਇਹਨਾਂ ਕੰਪਨੀਆਂ ਵਿੱਚ ਲਾਏ ਗਏ, ਜਿਸ ਦਾ ਕੋਈ ਵੈਧ ਸਰੋਤ ਨਹੀਂ ਮਿਲਿਆ ਅਤੇ ਇਸ ਬਾਰੇ ਸੰਤੋਸ਼ਜਨਕ ਜਵਾਬ ਨਹੀਂ ਦੇ ਸਕੇ। ਇਹ ਕੈਬਨਿਟ ਮੰਤਰੀ ਰਹਿੰਦੇ ਹੋਏ ਨਜਾਇਜ਼ ਸੰਪਤੀ ਇਕੱਠੀ ਕਰਨ ਦੇ ਸਬੂਤ ਮਿਲੇ ਹਨ। ਵੱਡੀ ਮਾਤਰਾ ਵਿੱਚ ਨਕਦੀ ਸ਼ੈੱਲ ਕੰਪਨੀਆਂ ਵਿੱਚ ਨਿਵੇਸ਼ ਕੀਤੀ ਗਈ। ਸੋ ਇਹੋ ਜਿਹੇ, ਕਿਉਂਕਿ ਜਦੋਂ ਯੁੱਧ ਨਸ਼ਿਆਂ ਵੱਲੋਂ ਸ਼ੁਰੂਆਤ ਕੀਤੀ ਸੀ ਆਮ ਆਦਮੀ ਪਾਰਟੀ ਸਰਕਾਰ ਨੇ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਅਸੀਂ Punjab ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ Punjab ਦੀ ਜਵਾਨੀ ਨੂੰ ਬਰਬਾਦ ਕਰਨ ਵਾਲਾ ਕੋਈ ਵੀ ਬਖਸ਼ਿਆ ਨਹੀਂ ਜਾਏਗਾ। ਸੋ ਅੱਜ Punjab ਲਈ ਇੱਕ ਇਤਿਹਾਸਕ ਦਿਨ ਹੈ, ਬਹੁਤ ਵੱਡਾ ਦਿਨ ਹੈ। ਸੋ ਮੈਂ Punjab ਵਾਸੀਆਂ ਨੂੰ ਫਿਰ ਦੁਬਾਰਾ ਕਹਿਣਾ ਚਾਹੁੰਦਾ ਕਿ ਜਿਹੜਾ ਵੀ Punjab ਦੀ ਵਿੱਚ ਨਸ਼ੇ ਨੂੰ ਫੈਲਾਉਣ ਦੀ ਕੋਸ਼ਿਸ਼ ਜਿਹਨੇ ਕੀਤੀ ਜਾਂ ਕਰੇਗਾ, ਉਹ ਬਖਸ਼ਿਆ ਨਹੀਂ ਜਾਵੇਗਾ। ਸੋ ਅੱਜ ਬਹੁਤ ਵੱਡੀ ਕਾਰਵਾਈ ਹੋਈ ਹੈ। ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਆਪਣੀ ਆਮ ਆਦਮੀ ਪਾਰਟੀ ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।